ਸਿੱਖੀ ਹੈ ਨਾ ਸਾਰਾ ਕੁਝ।
ਉਹੀ ਤਾਂ ਗੱਲ ਆ, ਧਿਆਨ ਇਹਨਾਂ ਦਾ ਟਰੈਕਟਰਾਂ 'ਚ।
ਚੱਲਣ ਦੀ ਜਾਵੜਾ ਜਾਂਦੀ ਸਹੀ, ਕੋਈ ਤਾਰ ਨਹੀਂ ਲਾਇਆ।
ਜਦੋਂ ਨੂੰ ਵਾਰੀ ਮੇਰੀ ਆਈ ਉਦੋਂ ਨੂੰ ਇਹ ਵਿੰਗਾ ਟੇਢਾ ਕਰਤਾ, ਹੁਣ ਵਿੱਚੋਂ ਹੀ ਨਹੀਂ ਨਿਕਲਦਾ ਅਗਲਾ। ਕਮਾਲ ਹੋਈ ਪਈ ਏ, ਨਿਕਲਦਾ ਨਾ ਹੀ ਨਹੀਂ ਲੈਂਦਾ। ਵਿੱਚ ਸੱਲ ਅਗਲਾ ਬਾਹਰ ਹੀ ਨਹੀਂ ਆਉਂਦਾ ਗਾ। ਲੈ ਵੱਟਾਂ ਭੰਦਾ ਤੁਰਿਆ ਜਾਂਦਾ ਪਰ ਆਉਂਦਾ ਹੀ ਨਹੀਂ ਬਾਹਰ। ਲੈ ਵੀ ਸੱਜਣ ਵੀਰੋ, ਕੰਮ ਚੱਲ ਪਿਆ ਅੱਜ ਚੌਥੇ ਕੇ ਪੰਜਵੇਂ ਦਿਨ ਦਾ, ਤੇ ਤੀਜੀ ਟਰਾਲੀ ਲਾਤੀ ਐ, ਸਾਢੇ ਨੌ ਹੋਏ ਐ, ਸਵਾ ਕਾਠੀ ਅੱਜ ਚਲਾਤੀ ਸੀ ਮਸ਼ੀਨ। ਟਰਾਲੀਆਂ ਆਰਾਮ ਨਾਲ ਤੀਹ ਤੂੰ ਭਰ ਸਕਦੇ ਆ ਜੇ ਖਿੱਚ ਕਰੀਏ ਤਾਂ, ਪਰ ਅਸੀਂ ਜਿਵੇਂ ਹੁਣ ਆ ਜਵਾਕ ਨੂੰ ਮਾਰ ਕਰੀ ਜਾਂਦੇ ਤੇ ਐਂ ਆਰਾਮ ਨਾਲ ਹੀ ਚੱਲ ਰਹੇ ਆ, ਕਿਉਂਕਿ ਆਪਦਾ ਹੀ ਰਹਿ ਗਿਆ, ਕਿਹੜਾ ਕੋਈ ਜ਼ਿਆਦਾ ਕਿਸੇ ਨੂੰ ਜਵਾਨ ਫੜਾਈ ਹੈ। ਉੱਧਰੋਂ ਆਪਾਂ ਸਵਰਗ ਦਾ ਝੂਟਾ ਲੈ ਰਹੇ ਹਾਂ ਜੀ, ਚਾਹ ਚੂ ਪੀ ਰਹੇ ਹਾਂ ਤੇ ਆਨੰਦ ਆਈ ਜਾਂਦਾ ਜਮਾਂ। ਠੰਡੀ ਠੰਡੀ ਛਾਂ ਹੈ ਜੀ ਟਾਹਲੀਆਂ ਦੀ, ਦਰਖਤ ਬਹੁਤ ਲਾਏ ਹੋਏ ਇਹਨਾਂ ਨੇ। ਤੁਸੀਂ ਆਹ ਦੇਖੋ ਵੀ ਮੈਨੂੰ ਲੱਗਦਾ ਬਾਹਲੀਆਂ ਨਹੀਂ ਤਾਂ ਪੰਜਾਹ ਜਾਵਣਾ ਲਾ ਦਿੱਤੀਆਂ ਹੋਣੀਆਂ, ਤਿੰਨ ਕੁ ਕਿੱਲੇ ਸੰਨ ਜੀ, ਤਿੰਨ ਸਾਢੇ ਤਿੰਨ ਕਿੱਲੇ ਲੰਮਾ ਖਾਲਾ ਹੋਊਗਾ, ਚਾਰ ਹੀ ਹੋਊਗਾ, ਚਾਰ ਕੁ ਕਿੱਲੇ ਲੰਮੇ ਖਾਲ ਤੇ ਇਹਦੇ ਨਾਲ ਹੀ ਬਾਕੀ ਪਹਿਲਾਂ ਦੀਆਂ ਟਾਹਲੀਆਂ ਹੋਈਆਂ ਹੋਈਆਂ। ਤੇ ਹੁਣ ਟਾਂਗਰ ਜਿਹੜਾ ਜਮਾਂ ਸੁੱਕ ਚੁੱਕਿਆ ਤੇ Tractor ਨੂੰ ਭਾਵੇਂ ਦੂਜੇ ਲੋਚ ਲਈ ਆਓ, ਕੋਈ ਚੱਕਰ ਨਹੀਂ ਹੈਗਾ। ਇਹ ਦੱਸ ਦਈਏ ਵੀ ਲੋਕ ਕਹਿਣਗੇ ਸਾਡਾ ਦੂਜੇ ਲੋਚ ਹੀ ਚੱਲਦਾ, ਚੱਲਦਾ ਸਾਡਾ ਵੀ ਹੈ, ਲੋਹਾ ਹੀ ਹੈ। ਆਮ ਨਵੇਂ Tractor ਦੇ ਦੂਜੇ ਲੋ ਜਿੰਨਾ ਇਹ ਪਹਿਲੇ ਲੋਚ ਤੁਰਦਾ। ਤੇ ਬਾਕੀ ਆਹ ਕੀ ਕਹਿੰਦੇ ਹੁੰਦੇ ਆ, ਸਫਾਈ ਨਹੀਂ ਦਿੰਦੇ ਫਿਰ ਆਪਾਂ ਨੂੰ ਆਏ ਆ ਵੀ ਟਾਂਗਰ ਮੁੱਲ ਦਾ ਲਿਆ, ਸਤਾਈ ਸੌ ਰੇਟ ਆ ਟਾਂਗਰ ਦਾ, ਤੇ ਟਾਂਗਰ ਆਪਾਂ ਆਰਾਮ ਨਾਲ ਹੀ ਚੱਕਣਾ, ਪਿਆਰ ਨਾਲ ਹੀ। ਗਿਣਤੀ ਮਾਰਨਾ ਹੈ ਬਾਈ ਮੈਂ ਤਲਾਉਣ ਨੂੰ ਤਾਂ ਹੋਰ ਹੁੰਦਾ ਕੋਈ।
ਉੱਥੋਂ ਤੱਕ ਆ ਬਈ ਜਿੱਥੋਂ ਤੱਕ ਨਿਗਾਹ ਜਾਂਦੀ ਆ। ਨਹੀਂ ਨਹੀਂ ਵੀ ਵੀ ਆਓ ਉੱਥੋਂ ਤੱਕ ਹੋਵੇ ਨਾ ਤੇ ਹੁਣ ਨੂੰ ਤੈਨੂੰ ਅਸੀਂ
ਲੈ ਵੀ ਸੱਚੇ ਪਾਤਸ਼ਾਹ, ਜਿੱਥੋਂ ਤੱਕ ਜੇ ਨਿਗਾਹ ਜਾਂਦੀ ਉਹ ਉੱਥੋਂ ਤੱਕ ਆਪਣਾ ਹੁੰਦਾ ਤਾਂ ਇੱਥੇ ਹੁਣ ਨਜ਼ਾਰਾ ਆ ਜਾਣਾ।
ਮੈਂ ਆਉਣਾ ਹੀ ਕਾਰ ਤੇ ਸੀ,
ਤੂੰ ਵੀ ਕਾਰ ਤੇ ਆਉਣਾ ਤੇ ਮੈਂ ਵੀ ਏਸੀ ਕੈਬਨ ਖੜਾ ਹੋਣਾ ਲੱਗਿਆ ਉੱਥੇ ਹੌਲੈਂਡ ਤੇ।
ਕਾਰ ਤੇ ਹੋਰ ਕਾਰ ਨਿੱਕੀ ਤਾਂ ਕਾਰ।
ਲੈ ਜੀ ਓਕੇ ਹੋ ਗਿਆ ਕੰਮ।
ਪੰਜ ਸੌ ਪਚਵੰਜਾ ਗੱਟੇ ਗਲਤ ਕਰਕੇ ਮੰਡੀ 'ਚ ਪਹੁੰਚਦੇ ਹੋਏ ਬਾਹਰ ਨੂੰ।
ਲੈ ਵੀ ਬਾਪੂ ਕਰ ਐਸ਼। ਪਿਛਲੇ ਸਾਲ ਵੇਟ ਲਾਤੇ ਸੀ ਤੇ ਮਸ਼ੀਨ ਦੇ ਗਾਟੇ ਤੇ ਭੋਰਾ ਨਿਸ਼ਾਨ ਨਹੀਂ ਪਿਆ ਜੀ। ਐਤਕੀ ਤੁਸੀਂ ਦੇਖੋ ਵੀ ਬੰਦੇ ਵੱਟ ਕੇ ਬੈਠੇ ਰਹਿੰਦੇ ਉੱਤੇ, ਤੇ ਆਹ ਸਾਰੇ ਮੱਥਿਆਂ ਤੇ ਲੀਹਾਂ ਹੀ ਲੀਹਾਂ ਹੋਵੇਂ, ਟਾਇਰ ਮੱਟਿਆਂ ਦੀਆਂ ਪਤਾ ਲੱਗਦਾ, ਅਗਲੇ ਟਾਇਰ ਧੱਕੀ ਤੁਰੇ ਜਾਂਦੇ। ਦੇਖੋ ਯਾਰ ਇੰਨਾ ਧੱਕਦਾ ਟਾਇਰਾਂ ਨੂੰ ਮਸ਼ੀਨ ਧੱਕੀ ਜਾਂਦੀ ਅਗਲੇ ਪਾਸੇ, ਉਹ ਨਾਲੇ ਤਾਂ ਬੀਮ ਟੁੱਟਣ ਦਾ ਖਤਰਾ ਰਹਿੰਦਾ। ਹੁਣ ਮੱਕੀ ਨੂੰ ਥਾਂ ਬਣਾਉਣੇ ਆ ਬਾਬੇ, ਉਹ ਤੂੜੀ ਲਾਉਣ ਨੂੰ ਮੱਕੀ ਬੀਜੀ ਬੈਠੇ ਆ, ਤੇ ਮੱਕੀ ਹੋਈ ਹਜੇ ਅੱਧ ਵਿਚਾਲੇ, ਜੀ ਵੀ ਨਹੀਂ ਕਰ ਰਿਹਾ, ਪਰ ਮਜਬੂਰੀ ਬਣ ਗਈ ਵੀ ਉਸੇ ਕੁੱਪ ਨਾਲ ਲਾਉਣੀ ਹੈ ਤੂੜੀ।
ਥਾਂ ਤਾਂ ਵੈਸੇ ਕਰ ਚੱਲੇ ਵਿਹਲਾ ਆਪਾਂ ਆਪਣੀ ਤੀਆਂ ਵੱਢੀ ਚੱਲਾਂਗੇ ਤਾਂ ਫਿਰ ਬਾਕੀ ਕੇਰਾਂ ਦੋ ਚਾਰ ਇੱਕ ਦਿਨ ਦੀਆਂ ਵੀਹ ਕੁ ਟਰਾਲਿਆਂ ਲੈ ਆਂਗਾ, ਫੇਰ ਤਾਂ ਹੌਲੀ ਹੌਲੀ ਫੇਰ ਵੱਢੀ ਚੱਲਾਂਗੇ ਪਰੇ ਨੂੰ।
ਰਾਹ ਕਿਹੜਾ ਗਿਆ ਯਾਰ, ਵੱਢ ਲਾ ਡੈਡੀ ਨੂੰ ਆਪਦੇ ਨੂੰ ਕਹਿਣ ਵਾਲੇ ਇੱਥੇ। ਹੋਰ
ਤੀਹਾਂ ਕਿੱਲਿਆਂ ਦੀ ਤੂੜੀ ਲੈਣੀ ਸਾਰੀ ਇੱਥੇ, ਤੀਹਾਂ ਤੋਂ ਬੱਤੀਆਂ ਦੀ ਹੋ ਜੂਗੀ, ਵੱਧ ਤੋਂ ਵੱਧ ਪੈਂਤੀਆਂ ਦੀ ਹੋ ਜੂ, ਉਦੋਂ ਨਹੀਂ।
ਸਿਰਫੀ
ਨਹੀਂ ਬਈ ਪੈਂਤੀ ਛੱਤੀ ਦਾ ਬਣ ਜਾਣੇ, ਛੇ ਤਿੰਨ ਉਹ ਤੇ ਦਸ ਦਸ ਆਹ ਤੇਰਾਂ ਤੇ ਵੀਹ, ਹਾਂ ਪੈਂਤੀਆਂ ਕਿੱਲਿਆਂ ਦੀ ਪੈਂਤੀ ਦੀ ਆ ਨੱਬੇ ਕੁ ਟਰਾਲੀਆਂ ਸੌ ਲਾਉਣੀ ਆਪਾਂ ਬਸ, ਲੈ ਜੂ ਥਾਂ ਬਣ ਜੂਗਾ।
ਆਹ ਕਿੰਨੇ ਕਿੱਲਿਆਂ ਦੀ ਹੋ ਗਈ
ਆਹਾ ਇੱਥੋਂ ਤਾਂ ਹੀ ਬਣਾਉਣਾ ਕਿਰਾ ਆਪਾਂ, ਇੰਨੇ ਚ ਲੈਣ ਲੱਗ ਗਈ ਆਹ।
ਯਾਰ? ਫਿਰ ਕਿਹੜਾ ਰਹਿ ਗਿਆ ਯਾਰ ਥੋੜਾ ਦੇ ਉਹਨੂੰ ਕਿਹਾ ਵੱਢੀ ਚੱਲ
ਹਾਂ ਫਿਰ ਵੇਚਣ ਜੋਗੀ ਤਾਂ ਹੈ ਹੀ ਨਹੀਂ ਇਹ।
ਕਿਤੇ ਹੋਰ ਐਡੀ ਵਿੱਚ ਨਾ ਟਰਾਲੀ ਭਰੇ ਨਾ ਬਸ।
ਆਹ ਕਿਹੜੀ ਰਹਿ ਗਈ, ਸਹੀ ਗੱਲ ਵਿਰਲੇ ਹੁੰਦੇ ਨਾ ਟਾਂਡੇ ਤੇ ਪਸ਼ੂਆਂ ਨੂੰ ਨਿਆਰਾ ਆਈ ਜਾਂਦਾ। ਅਠਾਰਾਂ ਚੁਤਾਲੀ ਰੀਨਲ ਪਾਈ ਜਾਂਦੀ ਮੇਰੇ ਵੀਰੋ, ਰੀਨਲ।
ਮੋਟਾ ਟਾਂਡਾ ਚੱਬਦੇ ਆ
ਲੈ ਫਿਰ ਰਵੀ ਸਿਆਂ ਵੇਚਣ ਦੀ ਤਾਂ ਲੋੜ ਹੀ ਨਹੀਂ ਮੱਖੀ ਨੂੰ। ਆਹ ਹੌਲੀ ਹੌਲੀ ਉਧਰ ਨੂੰ ਵੱਢੀ ਜਾਵਾਂਗੇ ਕੇਰਾਂ ਇੰਨਾ ਇੰਨਾ ਆਪਣਾ ਇੰਨਾ ਤੇ ਬਸ ਆਹ ਹਾਂ ਹਾਂ ਇੰਨਾ ਨਾਂਗਾ ਚਾਹੀਦਾ ਆਪਣੀਆਂ ਇੱਥੇ ਕੇਰਾਂ ਦਿਹਾੜੀ ਦੀਆਂ ਵੀਹ ਤੇ ਵੀਹ ਦੋ ਦਿਨਾਂ ਦੀਆਂ ਟਰਾਲੀਆਂ ਚਾਲੀ ਲੈ ਜਾਣੀਆਂ।
ਇੱਥੋਂ ਚਾਹੀਦਾ ਯਾਰ ਨਾਂਗਾ।
ਬਾਅਦ ਚ ਪੀਂਘਾ ਚਲਾਉਣਾ, ਉਹ ਇੱਕ ਪਾਸੇ ਚੱਲੀ ਜਾਊਗਾ, ਪਰਲੇ ਪਾਸੇ ਚੱਲ ਜਗ੍ਹਾ ਨਹੀਂ ਰਹਿਣੀਗੀ। ਜੋ ਧੱਕਣ ਵਾਲਾ ਡਿਸ਼ਕੂ ਡਿਸ਼ਕੂ ਵਾਲਾ ਉਹ ਆਪਣਾ ਚੌਵੀ ਫੁੱਟਾ ਇਧਰ ਇੰਨਾ ਵੀ ਇੱਥੇ ਲੈਫਟ ਨਹੀਂ ਸਿੱਟੀ ਜਾਂਦੀ ਹੁੰਦੀ। ਪਿਛਲੇ ਸਾਲ ਵੀ ਜਦੋਂ ਧੱਕਦੇ ਸੀ ਨਾ, ਇਧਰ ਵੱਟ ਦੇ ਉੱਤੇ ਲੱਗੀ ਗਿਆ ਸੀ ਉਹ ਪੀਂਘਾ Tractor ਦੀ ਤੇ, ਪਰ ਐਤਕੀ ਆਹ ਵੱਟ ਤਾਂ ਆਪਾਂ ਕਿਰਾਇਆ ਮਾਰ ਹੀ ਲਵਾਂਗੇ ਕਿਰਾ, ਫੇਰ ਪਾ ਲਾਂਗੇ ਕੋਈ ਨਹੀਂ। ਹੋਰ ਕਿਤੇ ਲੋਟ ਨਹੀਂ ਆਉਂਦਾ ਮਿੱਤਰੋ, ਤਾਂ ਮਜਬੂਰੀ 'ਚ ਇਹ ਫਿਰ ਉਡਾਉਣਾ ਹੀ ਪਿਆ ਕੰਮ। ਕਿ ਲੋਟ ਆਏ ਨਹੀਂ ਆਉਂਦਾ ਸੀ। ਇੱਕ ਤਾਂ ਆਹ ਤੂੜੀ ਪੁਰਾਣੀ ਪਈ ਆ, ਜੇ ਇਹਨੂੰ ਅੱਡ ਆਪਾਂ ਨਵੀਂ ਥਾਂ ਲਾਵਾਂਗੇ ਤੂੜੀ ਨੂੰ ਨਵੀਂ ਨੂੰ, ਤੇ ਜੇ ਸੌਦਾ ਕਰਨਾ ਇਹ ਮਾੜੀ ਮੋਟ ਵਿੱਚੋਂ ਗਲੀ ਨਿਕਲੀ, ਫਿਰ ਅਗਲੇ ਨੇ ਵਿੱਚ ਐਡਜਸਟਮੈਂਟ ਥੋੜ੍ਹੀ ਜਿਹੀ ਘੱਟ ਲੈਸ ਹੋਰ ਥੱਲੇ ਜਾਊਗਾ, ਡਾਊਨ ਜਾਊ ਰੇਟ। ਜੇ ਕੋਲੇ ਪਈ ਆ ਤਾਂ ਦੋਵਾਂ ਦਾ ਸੌਦਾ ਸੌਖਾ ਹੋ ਜਾਂਦਾ, ਅਗਲਾ ਵਿੱਚ ਰਲਾ ਰਲਾ ਵੇਚੀ ਜਾਂਦਾ। ਬਾਕੀ ਇੱਕੇ ਥਾਂ ਇੱਧਰੋਂ ਲੰਮਾ ਐ ਤੁਰਿਆ ਕਰੂ Tractor, ਲਿਪਣੀ ਸੌਖੀ ਆ, ਥਾਂ ਘੱਟ ਖਰਾਬ ਹੋਊਗਾ। ਜੇ ਨਵੀਂ ਥਾਂ ਲਾਵਾਂਗੇ ਉੱਥੇ ਘੇਰਾ ਹੋਣਾ ਹੀ ਹੋਣਾ। ਇੱਥੇ ਆਹ ਸਾਈਡ ਤੇ ਉਹ ਸਾਈਡ ਕੰਮ ਆਪਾਂ ਨੂੰ ਆਈ ਜਾਣੀ। ਇੰਸਟਾਗ੍ਰਾਮ ਖੋਲੀ ਤੇ ਨਾ ਹਰਖ ਹੀ ਚੜੀ ਜਾਂਦਾ, ਨਵੇਂ ਨਵੇਂ ਜਵਾਕ ਉੱਠਦੇ ਆ, ਐਵੇਂ ਹੀ ਇੱਕ ਵੀਡੀਓ ਉੱਥੋਂ ਚੱਕ ਕੇ ਲਾ ਦਿੰਦੇ ਆ, ਇੱਕ ਉੱਥੋਂ ਚੱਕ ਕੇ ਲਾ ਦਿੰਦੇ ਆ, ਤੇ ਟਰੈਕਟਰਾਂ ਨੂੰ ਐਵੇਂ ਦੋਵਾਂ ਨੂੰ ਚੰਗਾ ਮਾੜਾ ਬਣਾਈ ਜਾਂਦੇ ਆ। ਤਾਂ ਮੈਂ ਅੱਗੇ ਵੀ ਬੇਨਤੀ ਕਰੀ ਸੀ ਵੀਡੀਓ ਦੇ ਵਿੱਚ ਵੀ ਭਰਾਵਾ ਇਹੋ ਜਿਹਿਆਂ ਨੂੰ ਕਿਉਂ ਫੋਲੋ ਕਰਦੇ ਹੁੰਦੇ ਆ। ਇੱਕ ਹੁਣ ਆਹ ਵਾਹਣ ਦੀ ਵੀਡੀਓ ਆ, ਇੱਕ ਅਗਲੇ ਟਾਂਗਰ 'ਚ ਚੱਲੀ ਜਾਂਦਾ। ਇਹ ਦੋਵੇਂ Tractor ਕਿਵੇਂ ਸੇਮ ਚੱਲ ਪੈਣਗੇ? ਇੱਕੋ ਖੇਤ ਦੇ ਵਿੱਚ, ਕਿੱਲੇ ਦੇ ਵਿੱਚ, ਇੱਕੋ ਗੇੜੇ 'ਚ ਵੀ ਨਹੀਂ ਪਤਾ ਲੱਗ ਸਕਦਾ ਵੀ Tractor ਚੰਗਾ ਮਾੜਾ। ਜਿਹੜਾ ਆਪਾਂ ਗਿਆ ਟਾਂਗਰ 'ਚ ਇੱਕੋ ਜਿਹੇ ਚੱਲੀ ਜਾਂਦੇ ਆ, ਇਹਦੇ 'ਚ ਵੀ ਤਿੰਨ ਤਿੰਨ ਚਾਰ ਚਾਰ ਲੈਣਾ ਚੱਕਣ ਫੇਰ Tractor ਦਾ ਪਤਾ ਲੱਗੂਗਾ। ਕਿਸੇ ਗੇੜੇ ਟਾਂਗਰ ਘੱਟ ਜਾਂਦਾ ਮਸ਼ੀਨ 'ਚ, ਕਿਸੇ ਗੇੜੇ ਵੱਧ ਜਾਂਦਾ। ਪਰ ਲੋਕ ਇਹ ਗੱਲ ਨੂੰ ਸਮਝਦੇ ਨਹੀਂ, ਉਹਦੇ ਤੇ ਲਾਈਕ ਠੋਕੀ ਆਉਂਦੇ ਆ। ਤੇ ਜਿਹਦੇ ਕੋਲੇ ਮੇਰੇ ਵਰਗੇ ਕੋਲੇ ਹੁੰਦਾ, ਜਿਹੜੇ ਨੇ ਸਲਾਹਿਆ ਹੁੰਦਾ, ਉਹ ਚੱਕ ਚੱਕ ਸਟੋਰੀਆਂ ਪਾਈ ਜਾਂਦਾ। ਜਮਾਂ ਜਵਾਕਾਂ ਵਾਲੀਆਂ ਗੱਲਾਂ ਯਾਰ ਦੁਨੀਆਂ ਦੀਆਂ, ਜਮਾਂ ਜਵਾਕਾਂ ਵਾਲੀਆਂ।
ਚੈੱਕ ਕਰੋ ਆਏ ਤੁਸੀਂ। ਐ ਹੁਣ ਤਾਂ ਜਮਾਂ ਸੁੱਕੇ ਟਾਂਗਰਾ ਵਧੀਆ ਤੁਰਿਆ ਆਉਂਦਾ। ਆਹ ਸੁੱਕੇ ਟਾਂਗਰ 'ਚ ਸਫਾਈ ਆਉਂਦੀ ਹੈ। ਲੋਕ ਪਹਿਲਾਂ ਕਹਿੰਦੇ ਸਫਾਈ ਨਹੀਂ ਆਉਂਦੀ, ਪਰ ਕੋਈ ਕਾਹਲ ਕਰਦਾ ਹਰੇਕ ਬੰਦਾ ਸੁੱਕਣੇ ਨਹੀਂ ਦਿੰਦਾ। ਹੁਣ ਸਫਾਈ ਵੇਖੋ ਤੁਸੀਂ, ਨਾਲੇ ਕੋਈ ਆਪਾਂ ਨਜਾਇਜ਼ ਐ ਨਹੀਂ ਵੀ ਸਪੈਸ਼ਲ ਚੱਕ ਰਹੇ ਹਾਂ। ਤੇ ਹੁਣ ਕਿਸੇ ਦੀ ਵੀ ਬਣਾਉਣੀ ਹੁੰਦੀ ਤਾਂ ਵੀ ਇਹੋ ਜਿਹੀ ਸਫਾਈ ਹੋਣੀ ਆ। ਪਹਿਲਾਂ ਵੇਖ ਲਓ ਲੈ ਚੱਕਿਆ ਕਿਸੇ ਦਾ ਕੀ ਹੈ, ਟਾਂਗਰ ਚੱਕਿਆ ਕੋਈ। ਲੈ ਬਾਬੇ ਅੱਜ ਆਪ ਤੋਂ ਮੁੱਧੀ ਵੱਜੀ ਆ। ਵੀਡੀਓ ਤਾਂ ਹੀ ਨਹੀਂ ਬਣੀ ਕਿਉਂਕਿ ਮਨ ਖਰਾਬ ਹੋ ਗਿਆ। ਵੇਖ ਲਾ ਆਹ ਏਂਗਲ ਬਾਹਰ ਨੂੰ ਆ ਗਈ। ਇਹ Tractor ਤਾਂ ਚੜ ਗਿਆ ਪਈ ਤੇ ਤੇ ਟਰਾਲੀ ਮਗਰ ਚੜੀ ਨਹੀਂ ਸੁਲੱਖਣੀ ਤੇ, ਪਰ ਚੜ੍ਹਦੀ ਚੜ੍ਹਦੀ ਤੇ ਮੁੱਧੀ ਹੋਣ ਦਾ ਸਮਝ ਨਹੀਂ, ਉਹ ਉੱਥੋਂ ਦੀ ਚੜ੍ਹਨ ਲੱਗੀ ਹੈ, ਮਗਰ ਹੀ ਸੀ ਬੰਦੇ ਦਾ। ਆ ਵੇਖੋ ਇੱਥੋਂ ਇੱਥੋਂ ਦੀ ਚੜ੍ਹਨ ਲੱਗੀ ਐ ਤੇ ਨਾ ਚੜੀ ਇੱਥੋਂ ਆ ਕੇ, ਤੇ ਸਮਝ ਨਹੀਂ ਆਈ ਇੱਥੇ ਆ ਕੇ ਮੁੱਧੀ ਕਿਵੇਂ ਟੇਢੀ ਕਿਵੇਂ ਹੋਈ, ਕਮਾਲ ਹੀ ਹੋ ਗਈ ਯਾਰ। ਉਹ ਉੱਥੋਂ ਤਿਲਕਣ ਲੱਗੀ ਜਾਣੀ ਮੂਹਰੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਚੜ੍ਹ ਗਈ ਕਿ ਨਹੀਂ, ਮੈਂ ਤਾਂ ਮਗਰ ਵੇਖਿਆ ਹੀ ਨਹੀਂ ਐਵੇਂ ਆਖ ਕੇ, ਤੇ ਮੈਂ ਤਾਂ ਆਪਦੀਆਂ ਵੀ ਅੰਤਾ ਬਣਾਉਂਦਾ ਆ। ਪਈ ਵੀ ਯਾਰ ਕੋਈ ਖਾਸ ਉੱਚੀ ਨਹੀਂ ਜਿੱਥੋਂ ਚੜਾਈ ਆ, ਜਿੱਥੋਂ ਚੜਾਈ ਉੱਥੋਂ ਤਾਂ ਆਪਦੇ ਨੇ ਆਪਦੇ ਨੇ ਸਹੀ ਚੜਾਈ ਸੀ, ਪਰ ਭੈਣ ਦਾ ਨਾ ਸਾਰਾ ਕੰਮ ਖੜ ਗਿਆ ਯਾਰ, ਜਮਾਂ ਹੀ ਕਮਾਲ ਹੀ ਹੋ ਗਈ ਅੱਜ ਤਾਂ, ਫਿਟੇ ਲਾਉਣ ਵਾਲੀ ਗੱਲ ਹੋ ਗਈ। ਨੁਕਸਾਨ ਹੋ ਗਿਆ ਟਰਾਲੀ ਦਾ ਭੈਣ ਦਾ। ਉਹ ਉੱਥੋਂ ਚੜਾਉਣ ਲੱਗੇ ਐ ਤਿਲਕਦੀ ਤਿਲਕਦੀ ਆ ਆ ਗਈ। ਐਡਾ ਕੰਮ ਭੈੜਾ ਹੋਇਆ ਨਾ ਪੁੱਛੋ ਨਾ ਯਾਰ, ਮਨ ਹੀ ਖਰਾਬ ਹੋ ਗਿਆ ਸਾਰਾ।
ਉਹ ਤਾਂ ਡਰਾਈਵਰੀ ਤੇ ਬਣਾਈਆਂ ਹੋਈਆਂ। ਮੈਨੂੰ ਖੁਦ ਹੀ ਸਮਝਦੇ ਆ, ਮੈਂ ਡਰਾਈਵਰ ਆ।
ਬਸਾਲ।
ਸਿੱਖੀ ਹੈ ਨਾ ਸਾਰਾ ਕੁਝ।
ਉਹੀ ਤਾਂ ਗੱਲ ਆ, ਧਿਆਨ ਇਹਨਾਂ ਦਾ ਟਰੈਕਟਰਾਂ 'ਚ।
ਹੂੰ ਚੱਲਣ ਦੀ ਜਾਵੜਾ ਜਾਂਦੀ ਸਹੀ, ਕੋਈ ਤਾਰ ਨਹੀਂ ਮਾਰਦਾ।
ਆ ਤੋੜ।
ਓਏ
ਹੋ ਗਈ।
ਹਾਂ, ਚੂੜੀ ਵਾਲੇ ਤਾਂ ਕੀ ਹੋਣਾ, ਜਿੰਨੇ ਚਿਰ ਟਾਇਰ ਨਹੀਂ ਨਾ ਉੱਥੇ ਅੜਿਆ।
ਹੋਰ ਕਲੰਕ ਹੀ ਲੱਗ ਗਿਆ ਤਾਂ ਅੱਜ ਤਾਂ ਬਾਹਲਾ ਭੈੜਾ ਕਲੰਕ ਲੱਗਿਆ। ਮਹਾਰਾਜ ਦੀ ਐਸੀ ਕਿਰਪਾ ਸੀ, ਕਦੇ ਦੋ ਫੁੱਟ ਟਾਇਰ ਨਹੀਂ ਚੱਕਿਆ ਗਿਆ ਸੀ। ਊਂ ਮੰਨ ਲਾ ਭਰੀ ਭਰੀ ਦਾ,
ਛੇ ਫੁੱਟ ਤੱਕ।
ਅੱਜ ਤਾਂ ਛੇ ਫੁੱਟ ਚੱਕਿਆ ਗਿਆ।
ਅੱਜ ਸਾਰੇ ਨੰਬਰ ਡਰਾਈਵਰੀ ਦੇ ਜਿੰਨੇ ਕਿ ਖੱਟੇ ਸੀ, ਡਰਾਈਵਰ ਦਾ ਬੰਦਾ ਸਾਰੀ ਉਮਰ ਨਹੀਂ ਬਣਦਾ, ਪਰ ਅੱਜ ਜਮਾਂ ਮਿਹਨਤ 'ਚ ਹੋ ਗਏ, ਸਾਰੇ ਪੁਆਇੰਟ ਕੱਟੇ ਗਏ। ਹੁਣ ਕਈ ਸਾਲ ਫੇਰ ਲੱਗਣਗੇ ਪਲੱਸ 'ਚ ਕਰਦਿਆਂ ਨੂੰ। ਬਾਲੀ ਹੌਲੀ ਤੇ ਹਿੱਸੇ ਭੀੜੇ ਦੀ ਟਰਾਲੀ ਆਵੇ, ਮਸ਼ੀਨ ਇੱਥੋਂ ਚੜੀ ਹੈ ਤੇ ਟਰਾਲੀ ਮਗਰ ਬਸ ਥੱਲੇ ਹੀ ਉਤਰਦੀ ਉਤਰਦੀ ਇੱਥੋਂ ਲੱਗੀ ਤਲਕਣ, ਤਲਕਦੀ ਗਈ ਤਲਕਦੀ ਗਈ, ਉਹ ਉੱਥੇ ਜਾ ਕੇ ਜੇ ਵੱਟ ਲੰਘ ਕੇ ਫੇਰ ਨੀਵੀਂ ਹੋਈ ਤਾਂ ਉੱਥੇ ਪਲਟ ਗਈ, ਉੱਥੇ ਜਾ ਕੇ ਕੰਮ ਹੋ ਗਿਆ। ਲੈ ਵੀ ਮਿੱਤਰੋ ਦਿਨ ਚੜ੍ਹ ਗਿਆ ਫੇਰ ਨਵਾਂ, ਪਈ ਦਾ ਹੋ ਗਿਆ ਬੁਰਾ ਹਾਲ, ਆਪਣੇ ਸਾਰੇ ਪੱਠੇ ਮਣ ਮਣ ਭਰ ਗਏ। ਜਿਹੜੀ ਉਹ ਚਾਰ ਵਾਲੀ ਮੱਕੀ ਆ ਉਹ ਵੀ ਤੁਹਾਨੂੰ ਦਿਖਾਉਣਾ, ਕਨਾਲ ਡੇਢ ਕਨਾਲ ਥਾਂ ਮਿੱਟੀ ਅੱਧ ਤਾਈਂ ਚੜ੍ਹ ਗਈ, ਮਿੱਟੀ ਮਿੱਟੀ ਹੋ ਗਈ। ਜੇ ਪਾਣੀ ਛਿੜਕ ਦਈਏ ਉਹ ਵੀ ਚਾਰ ਘੰਟੇ ਕੱਢਦਾ, ਉਹਦੇ ਨੂੰ ਫੇਰ ਠਾ ਦਿੰਦੇ ਬਸ Tractor. ਇੱਕ ਸਮਾਂ ਹੈ ਨਹੀਂ ਐਵੇਂ ਅੱਕ ਗਿਆ ਆਪਦਾ ਹੀ। ਲੈ ਮਿੱਤਰੋ ਦਿਖਾਉਂਦੇ ਤੁਹਾਨੂੰ ਆਹ ਸੀ, ਪਰ ਸੱਟ ਵੱਜ ਗਈ ਬੜੀ ਭੈੜੀ ਸੱਟ, ਕੀ ਮੋਟਾ ਫੋਨ ਵੱਜ ਗਿਆ। ਤਾਂ ਇਹ ਮਿੱਤਰੋ ਥੋੜਾ ਵਿਹਲੇ ਬੰਦਿਆਂ ਦਾ ਕੰਮ ਹੁੰਦਾ ਜਾਂ ਜਿਨ੍ਹਾਂ ਦੇ ਸੀਰੀ ਸਾਂਝੀ ਲੱਗੇ ਹੋਣ, ਬਾ ਇਕੱਲੀ ਵੀਡੀਓ ਬਣਾਉਣੀ ਹੋਵੇ ਚਿੱਟੇ ਪਾ ਕੇ। ਇੱਥੇ ਹਜੇ ਸਿਸਟਮ ਆਪਣਾ ਐਡਾ ਸੈੱਟ ਨਹੀਂ। ਤੇ ਆਹ ਗਿੱਟਾ ਛਿੱਲਿਆ ਗਿਆ ਬਚ ਗਏ। ਕੀ ਹੋਇਆ ਇੱਥੇ ਹੁਣ ਮੈਂ ਵੀਡੀਓ ਬਣਾਉਣ ਲੱਗਿਆ, ਆਹੀ ਗੱਲ ਕਰਨ ਲੱਗਿਆ ਵੀ ਇੱਥੇ ਤੂੜੀ ਲਾਉਣੀ ਆਪਾਂ, ਤਾਂ ਫੋਨ ਦਾ ਕੈਮਰਾ ਖਰਾਬ ਸੀ, ਕੈਮਰਾ ਪੂੰਝਣ ਲੱਗਿਆ ਤਾਂ ਫੋਨ ਡਿੱਗਿਆ ਇੱਥੇ। ਉਦੋਂ ਬਾਅਦ ਸਿੱਧਾ Tractor ਦੇ ਵੱਡੇ ਟਾਇਰ ਦੇ ਥੱਲੇ। ਜਦੋਂ ਜਲਦੀ 'ਚ ਕਲੱਚ ਨੱਪਿਆ, ਇੱਕ ਵਾਰੀ ਪੈਰ ਸਲਿੱਪ ਹੋ ਗਿਆ ਤਾਂ ਆਹ ਵੱਜੀ, ਆਹ ਕਲੱਚ ਜਾ ਵੱਜਿਆ ਤੇ ਫੇਰ ਦਵਾ ਦਵਾ ਨੱਪਿਆ ਗਿਆ, ਪਰ ਫੋਨ ਤੇ ਚੜ੍ਹਨੋਂ ਜਿਹੜਾ ਬਚਤ ਹੋ ਗਈ, ਨਹੀਂ ਫੋਨ ਟੁੱਟ ਜਾਣਾ ਸੀ। ਤਾਂ ਇਹ ਬਣਾਉਣੇ ਕੋਈ ਐਂ ਜਿਹੇ ਨਹੀਂ ਕਿ ਵੀ ਸੌਖੇ ਹੀ ਬਣਾਈ ਜਾਂਦੇ ਆਪਾਂ ਵੀਡੀਓ ਜੀਆਂ, ਤੇ ਕੰਮ ਔਖਾ ਹੀ ਆ ਇਹ। ਹੁਣ ਆਹ ਥਾਂ ਹੌਲੀ ਹੌਲੀ ਨਾਲ ਨਾਲ ਪੱਠੇ ਵੜ ਵੜ ਵਿਹਲਾ ਕਰੀ ਜਾਂਦੇ ਆ। ਫਿਲਹਾਲ ਕੇ ਇੰਨਾ ਕੁ ਹੋ ਗਿਆ, ਦਿਹਾੜੀ ਕੁ ਦਾ ਕੰਮ ਚੱਲਦਾ। ਤੇ ਕਿਰਾਇਆ ਜਿਹਾ ਮਾਰਨ ਆਏ ਸੀ ਇਹਨਾਂ ਤੇ, ਉਦੋਂ ਬਾਅਦ ਲਾਵਾਂਗੇ ਇੱਥੇ ਦਿਨੇ। ਲੈ ਮਿੱਤਰੋ ਕਿਰਾ ਇੰਨਾ ਕੁ ਥਾਂ ਬਣ ਗਿਆ, ਬਾਕੀ ਨਾਲ ਨਾਲ ਵੱਢੀ ਚੱਲਾਂਗੇ ਤੇ ਇਧਰੋਂ ਪੀਂਘੇ ਜਿਹੇ ਨਾਲ ਧੱਕ ਧੱਕ ਕੇ ਉਧਰ ਨੂੰ ਕਰੀ ਚੱਲਾਂਗੇ। ਕਿਰਾਂ ਕੋਈ ਵੀਹ ਟਰਾਲੀਆਂ ਲੈ ਜਾਣਗੀਆਂ ਲੱਗਦਾ। ਇੱਕ ਹੁੰਦੀ ਹੈ ਬੈੱਡਾਂ ਵਾਲੀ ਮੱਕੀ ਤੇ ਇੱਕ ਹੁੰਦੀ ਹੈ ਬੈੱਡਾਂ ਪਲੱਸ ਡਲਿਆਂ ਵਾਲੀ ਮੱਕੀ। ਆਹ ਦੇਖ ਲਓ ਡਲੇ ਹੀ ਡਲੇ ਪਏ ਆ ਪਤੰਦਰ ਦੇ। ਇਹੋ ਜਿਹਾ ਵਾਹਣ ਬਣਾ ਕੇ ਬੀਜਣ ਦਾ ਬੰਦਾ ਵੀ ਚੰਗਾ ਹੈ, ਲੋਕਾਂ ਦਾ ਵਾਹਣ ਹੀ ਨਹੀਂ ਬਣਦਾ ਯਾਰ, ਪਤਾ ਨੀ ਕੀ ਕਰਦੇ ਲੈ। ਮਣ ਮਣ ਡਲੇ ਆ ਵਿੱਚ ਯਾਰ, ਸੁੱਕੇ ਵਾਹਣ ਵੀ ਨਹੀਂ ਬਣੇ ਤਾਂ ਹੋਰ ਕੀ ਕਰਾਂ। ਧਰਮਸ਼ਾਲਾ ਸਾਡੇ ਪਿੰਡ ਦੀ।
ਧਰਮਸ਼ਾਲਾ ਵਿੱਚ ਹਾਣ ਦੇ ਤੇਰਾ ਸਾਫਾ ਹੀ ਰਹਿ ਗਿਆ ਵੇ।
ਉਰੇ ਆ, ਸੁਣਾ ਦੇ ਯਾਰ ਹਰ ਗੱਲ ਕੋਈ ਭੱਜਿਆ।
ਹੁਣ ਤੇਰੇ ਨਾਲੋਂ ਚੰਗੇ ਭੰਗੀ ਜਿਹੜੇ ਰੋਟੀ ਖਾਂਦੇ ਚੰਗੀ, ਤੈਨੂੰ ਕੀ ਹੋ ਗਿਆ ਵੇ? ਧਰਮਸ਼ਾਲਾ ਵਿੱਚ ਹਾਣ ਦਿਆ ਤੇਰਾ ਸਾਫਾ ਹੀ ਰਹਿ ਗਿਆ ਵੇ। ਦਿਨ ਨਰੇਗਾ ਵਿੱਚ ਸੀ ਲਾਏ ਪੈਸੇ, ਉਹ ਵੀ ਖਾ ਮੁਕਾਏ, ਖਾਲੀ ਬਟੂਆ ਰਹਿ ਗਿਆ ਵੇ। ਧਰਮਸ਼ਾਲਾ ਵਿੱਚ ਹਾਣ ਦਿਆ ਤੇਰਾ ਸਾਫਾ ਹੀ ਰਹਿ ਗਿਆ ਵੇ।
ਵਾਹ ਜੀ ਵਾਹ, ਇੱਥੇ ਯਾਰ ਵਾਕਈ ਬੈਠਿਆ ਜਾਵੇ ਹਣਾ ਛਾਵੇਂ ਬੈਠੇ ਤੇ ਜੀ ਲੱਗਦਾ, ਤਾਂ ਹੀ ਲੋਕ ਬੈਠ ਰਹੇ ਨੇ ਨਾ, ਅਗਲਾ ਦਾ ਐ ਬੈਠੇ ਇਕੱਠੇ ਹੋ ਕੇ। ਲਾਈ ਲਾਈ ਬਾਰੀਆਂ ਲਾਈ ਬਾਬਾ, ਲੈ ਬਾਬੇ ਦੇ ਦੋ ਟਰਾਲੀਆਂ ਲਾਉਣੀਆਂ ਯਾਰ, ਇੱਥੇ ਲਾ ਲੈ।
ਸਾਡੇ ਨਾਲ ਸਟੈਪਨੀ ਬਦਲੀ ਗਈ।
ਸਟੈਪ ਬਦਲਣੀ ਸੀ, ਆ ਆਇਆ ਤਾਂ ਸੀਗਾ ਕੇਰਾਂ, ਫੇਰ ਪਤਾ ਨਹੀਂ ਕੀ ਹੋ ਗਿਆ।
ਆਹ ਸਟੈਪ ਪਈ ਤੇ ਯਾਦ ਕਰਕੇ ਚੱਕ ਕੇ ਜਾਵਾਂਗੇ।
ਕਿੱਥੇ
ਇੱਥੇ ਪਈ ਵੱਟ ਨਾਲ ਮੈਂ ਲਿਆ।
ਬਦਲਤੀ?
ਪਤਾ ਨਹੀਂ ਬਦਲੀ ਬਦਲਣੀ ਕਾਹਦੀ ਹੈ, ਜਾਂ ਬਦਲਾ ਗਿਆ, ਬਦਲਾ ਨਾ ਗਿਆ ਹੋਵੇ। ਕੀ ਪਤਾ।
ਸਿੱਧੀਆਂ ਹੀ ਨਹੀਂ ਹੁੰਦੀਆਂ ਉਂਗਲਾਂ ਯਾਰ। ਆਹ ਹੁਣ ਹੋ ਗਿਆ ਕਿੰਨੇ ਟਾਈਮ ਬਾਅਦ ਡੀਜ਼ਲ ਲਿਆਂਦਾ ਜੀ। ਤਰੋ ਕਹਿੰਦੇ ਕਰਤੀ ਬੋਹਣੀ ਆਪਦੇ ਟਾਂਗਰ ਦੀ ਲਾਉਣ, ਥਾਂ ਬਹੁਤ ਥੋੜਾ। ਚਲੋ ਦੇਖੀ ਜਾਊ। ਆ ਯਾਰ ਮਿੱਟੀ ਲੈ ਜਾਂਦੀ ਫੇਰ ਚੰਗਾ ਜੀ, ਨਾਲ ਹੀ ਕੁੱਪ ਰਲ ਜੇ। ਇਧਰੋਂ ਐ ਲੰਮਾ ਮਿੱਟੀ ਲਾ ਦਈਏ ਯਾਰ, ਸਾਰੀ ਵਿੰਗੀ ਹੋਈ ਪਈ।
ਵੇਖੀ ਛੱਡੀ ਮੜਾ ਜਾ ਖਾਈ।
ਠੀਕ ਹੈ ਯਾਰ, ਇੱਧਰ ਆ। ਜਦੋਂ ਤਿੰਨਾਂ ਦਿਨਾਂ ਬਾਅਦ Tractor ਤੇ ਬੈਠਾ, ਤਿੰਨਾਂ ਦਿਨਾਂ ਬਾਅਦ, ਤਿੰਨ ਦਿਨ ਬੈਠਾ ਹੀ ਨਹੀਂ ਮੈਂ। ਅੱਜ ਚਾਹ ਚੋ ਪਿਆਉਣੇ ਆ। ਹੁਣ ਲੱਗਦੀ ਹੈ ਲਾਟ ਯਾਰ, ਬਹੁਤ ਗਰਮੀ ਹੋ ਗਈ, Tractor ਵੀ ਗਰਮ ਹੁੰਦਾ। ਬਾਬੇ ਥਾਂ ਦੀ ਕਿੱਲ ਤਾਂ ਇੱਕ ਦਿਨ ਚ ਹੀ ਆ ਗਈ। ਅੱਜ ਮਸ਼ੀਨ ਚੱਲੀ ਐ, ਅਜੇ ਪੰਦਰਾਂ ਭਰੀਆਂ ਹੋਣਗੀਆਂ, ਵੀਹ ਕੁ ਟਰਾਲੀਆਂ ਲਾਈਆਂ ਤੇ ਥਾਂ ਜਾਂ ਓਕੇ ਹੋ ਗਿਆ। ਹੁਣ ਪੀਂਗਾ ਲਿਆਉਣੇ ਆ ਜਾ ਕੇ, ਉਹ ਸਕੰਜਾ ਜਿਹਾ ਆਹ ਮੱਕੀ ਕਰਕੇ ਥਾਂ ਟਾਈਟ ਹੋ ਗਿਆ ਨਾ। ਤੇ ਉਧਰੋਂ ਆਪਣਾ Tractor ਸੂਈ ਚੱਕੀ ਜਾਂਦਾ, ਅੱਜ ਗਰਮੀ ਬਹੁਤ ਆ ਤੇ ਸੂਈ ਪਾਉਣੀ ਤੇ ਲਿਜਾ ਕੇ ਠੱਲ ਲੈਂਦਾ, ਚੱਲੀ ਤਾਂ ਜਾਂਦਾ ਪਰ ਸੂਈ ਚੱਕੀ ਜਾਂਦਾ। ਰੈਡੀ ਰੂਡੀਏਟਰ ਚ ਹਵਾ ਮਰਾਉਣ। ਇਹ ਚੌਵੀ ਫੁੱਟ ਚੌਵੀ ਹਜ਼ਾਰ ਦਾ ਹੀ ਬਣਿਆ ਬਾਬੇ, ਐਤਕੀ ਬਣਾਇਆ ਇਹ ਸਾਂਝਾ। ਇੱਕ ਆਹ ਨਹਿਰ ਪਤੰਦਰਾਂ ਨੇ ਤੋੜ ਨਹੀਂ ਲਈ ਆ, ਫੁੱਲ ਚੜਾਈ ਆ ਜਮਾਂ। ਰਾਤ ਵੀ ਮੋਗਾ ਉੱਤੋਂ ਦੀ ਉਛਲ ਗਿਆ, ਪਤਾ ਨਹੀਂ ਕੀ ਚਾਹੁੰਦੇ ਆ ਇਹ, ਝੋਨੇ ਵੇਲੇ ਚੜਾਉਂਦੇ ਨਹੀਂ। ਮੱਕੀ ਵੇਖ ਕਮਲਾਈ ਜਾਂਦੀ ਮੱਕੀ ਨਾ, ਹਫ਼ਤਾ ਵੀ ਨਹੀਂ ਹੋਇਆ ਪਾਣੀ ਲਾਈ ਨੂੰ, ਇੰਨੀ ਗਰਮੀ ਆ ਅੱਜ ਤਾਂ ਬੁਰੇ ਹਾਲ ਹੀ ਆ ਜਮਾਂ, ਬਹੁਤ ਜ਼ਿਆਦਾ ਗਰਮੀ ਆ ਯਾਰ। ਆਹ ਤੂੜੀ ਇਹਦੇ ਨਾਲ ਪੁਰਾਣੀ ਪਈ ਆ, ਪੁਰਾਣੀ ਤੂੜੀ ਦੇ ਨਾਲ ਨਵੀਂ ਲਾਉਣ ਕਰਕੇ ਵੀ ਚੱਲ ਪੁਰਾਣੀ ਦਾ ਸੌਦਾ ਹੋ ਜਾਂਦਾ ਵਿੱਚ, ਤਾਂ ਥੋੜਾ ਜਿਹਾ ਭੀੜੇ ਥਾਂ ਪੰਗਾ ਲੈ ਲਿਆ, ਨਹੀਂ ਵਾਹਣ ਤਾਂ ਬਹੁਤ ਪਿਆ ਸੀ। ਇੱਕ ਅਸੀਂ ਆ ਚਲੋ ਇੱਕੇ ਥਾਂ ਕੰਮ ਨਿਬੜੀ ਜਾਊਗਾ, ਉਹ ਚੱਕਰ 'ਚ ਪੰਗਾ ਲੈ ਬੈਠੇ। ਇੱਥੇ ਅਜੇ ਵੀਹ ਟਰਾਲੀਆਂ ਲਾਈਆਂ, ਪੱਚੀ ਤੇ ਪਰਲੇ ਪਾਸੇ ਮੱਕੀ ਹੋਰ ਵੱਢਣੀ ਪਊ ਹੁਣ।
ਜਦੋਂ ਨੂੰ ਵਾਰੀ ਮੇਰੀ ਆਈ ਉਦੋਂ ਨੂੰ ਇਹ ਵਿੰਗਾ ਟੇਢਾ ਕਰਤਾ, ਹੁਣ ਵਿੱਚੋਂ ਹੀ ਨਹੀਂ ਨਿਕਲਦਾ ਅਗਲਾ। ਕਮਾਲ ਹੋਈ ਪਈ ਹੈ, ਨਿਕਲਦਾ ਨਾ ਹੀ ਨਹੀਂ ਲੈਂਦਾ। ਵਿੱਚ ਸਾਲ ਅਗਲਾ ਬਾਹਰ ਹੀ ਨਹੀਂ ਆਉਂਦਾ ਗਾ। ਲੈ ਵੱਟਾਂ ਭੰਦਾ ਤੁਰਿਆ ਜਾਂਦਾ ਪਰ ਆਉਂਦਾ ਹੀ ਨਹੀਂ ਬਾਹਰ। ਹੁਣ ਦਰਖਤ ਦਰੁਖਤ ਨਾਲ ਡਾਉਣਾ, ਦਰਖਤ ਦਰੁਖਤ ਨਾਲ ਡਾਉਣਾ ਪਊਗਾ ਇਹ ਹੁਣ। ਸਾਲ ਹੀ ਨਹੀਂ ਆਉਂਦਾ ਬਾਹਰ ਯਾਰ, ਨਿਕਲਦਾ ਨਾ ਹੀ ਨਹੀਂ ਲੈਂਦਾ ਯਾਰ। ਸਾਰੇ ਕਿਤੇ ਲਾ ਲਿਆ, ਉਹ ਜਾਵਣ ਦਾ ਓਟਾ ਵੀ ਲਾ ਲਿਆ ਇਹਨੂੰ, ਉੱਤੇ ਵੀ ਨਾ ਮਾਰੀ ਚੱਕ ਕੇ Tractor, ਕੋਈ ਬਾਤ ਘਾਟ ਨਹੀਂ ਇਹਨੂੰ। ਕਾਹੇ ਦੀ ਅੱਤੜ ਨਹੀਂ ਮੰਨਦਾ, ਨਿਕਲਦਾ ਹੀ ਨਹੀਂ ਭੈਣ ਦਾ ਵੀਰ। ਧੌਣ ਦੁਖਣ ਲੱਗ ਜਾਂਦੀ ਬਾਬੇ, ਬਹੁਤ ਟੇਢਾ ਜਿਹਾ ਕੰਮ ਹੀ ਆ। ਧੌਣ ਨਾ ਇੱਕ ਪਾਸੇ ਦੇਖੀ ਜਾਣਾ ਦੇਖੀ ਜਾਣਾ। ਪਹਿਲਾਂ ਮਸ਼ੀਨ ਤੇ ਬੈਠੇ ਰਹੇ, ਐਂ ਗਰਦਨ ਜਾਮ ਹੋ ਜਾਂਦੀ ਇੱਕ ਥਾਂ। ਤੇ ਜੇ ਹੁਣ ਇਹ ਉਰਲੇ ਪਾਸੇ ਨੂੰ ਨਾ ਸਾਰੀ ਚੱਕ ਚੱਕ ਕੇ ਇੱਥੋਂ ਦੀ Tractor ਲੰਘਦਾ ਕਰਨਾ ਲਿਪਣ ਵਾਸਤੇ, ਪਰਲੇ ਪਾਸੇ ਜਾਊਗੀ, ਪਰਲੇ ਪਾਸੇ ਜੇ ਮੱਕੀ ਖੜੀ ਆ।
ਹੈਪੀ ਬਰਥਡੇ ਵੀ ਲਿਖਿਆ ਤੜਕੇ ਤੋਂ ਇਹਨੂੰ।